12 ਵਜੇ ਪਤਾ ਲੱਗ ਸੀਗਾ ਨਾ ਸਾਨੂੰ। ਹਾਂ।
ਕਰੀਏ ਵੀ ਸ਼ੁਰੂ?
ਹਾਂਜੀ।
ਸੂਟਕੇਸ ਵਾਲੇ ਮਾਮਲੇ 'ਚ ਕੀ ਹੋਇਆ? ਜਿਹੜਾ ਲੜਕੀ ਡੈਡ ਬੋਡੀ ਮਿਲੀ ਸੀ, ਕੀ ਹੋਇਆ ਹੁਣ?
ਇੱਕ 11 ਫੈਬਰੂਰੀ ਨੂੰ ਤਕਰੀਬਨ 12:30 ਵਜੇ ਪੁਲਿਸ ਨੂੰ ਇਤਲਾ ਮਿਲੀ ਸੀਗੀ ਕਿ ਪਿੰਡ ਬਹਿਮਣ ਕਲਾਂ ਕੋਲ ਜੋ ਸਟੇਟ ਹਾਈਵੇ ਹੈ, ਉੱਥੇ ਹਾਈਵੇ ਦੇ ਸਾਈਡ ਤੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ, ਜਿਹਦੇ ਵਿੱਚ ਇੱਕ ਕੁੜੀ ਦੀ ਲਾਸ਼ ਹੈਗੀ ਜੋ ਕਿ ਅੱਧ ਜਲੀ ਹਾਲਤ ਦੇ ਵਿੱਚ ਸੀਗੀ। ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ। ਮੇਰੇ ਸਾਥ ਮੇਰੇ ਐਸਪੀਡੀ, ਡੀਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਇਹਨਾਂ ਦੇ ਨਾਲ ਸੀਆਈਏ ਦੀ ਟੀਮਸ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੇ, ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ। ਤੇ ਇਮੀਡੀਏਟਲੀ ਫਿਰ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ। ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਸੀਗੀ, ਟੀਮ ਦੇ ਸੁਪਰਵਿਜ਼ਨ ਕਰ ਰਹੇ ਸੀਗੇ ਤੇ ਸੀਸੀਟੀਵੀ ਨੂੰ ਵੀ ਚੈੱਕ ਕੀਤਾ ਗਿਆ ਆਸ-ਪਾਸ ਦੇ ਤੇ ਇਸ ਸੀਸੀਟੀਵੀ ਦੀ ਟ੍ਰੇਲ ਵੀ ਸਟੈਬਲਿਸ਼ ਕੀਤੀ ਗਈ। ਜੋ ਵੀ ਸਾਨੂੰ ਸ਼ੱਕੀ ਲੱਗਿਆ, ਉਹਦੀ ਤਫਤੀਸ਼। ਇਹਦੇ ਨਾਲ ਨਾਲ ਹੀ ਜੋ ਵਿਕਟਿਮ ਸੀਗੀ, ਡਿਸੀਜ਼ਡ ਜੋ ਸੀਗੀ, ਉਹਦਾ ਫੇਸ ਕਿਉਂਕਿ ਆਈਡੈਂਟੀਫਾਈਏਬਲ ਸੀਗਾ, ਫੇਸ ਨੂੰ ਇੰਨੀ ਸ਼ਤੀ ਨਹੀਂ ਹੋਈ ਸੀਗੀ ਅੱਗ ਦੇ ਨਾਲ, ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ ਤੇ ਇਨ ਦੋਨੋਂ ਦੀ ਵਰਤੋਂ ਕਰਦੇ ਹੋਏ ਕੁੜੀ ਦੀ ਪਛਾਣ ਕੀਤੀ ਗਈ। ਕੁੜੀ ਦਾ ਨਾਂ ਸਪਨਾ ਉਰਫ ਮੱਲਿਕਾ ਸੀਗਾ ਤੇ ਉਹ ਬੇਸਿਕਲੀ ਮੋਗੇ ਦੇ ਰਹਿਣ ਵਾਲੀ ਸੀਗੀ, ਹਾਲ ਦੀ ਘੜੀ ਉਹ ਇੱਥੇ ਬਠਿੰਡਾ ਵਿਖੇ ਰਹਿ ਰਹੀ ਸੀਗੀ। ਤੇ ਜਦੋਂ ਕੁੜੀ ਦੀ ਪਛਾਣ ਹੋਈ, ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਵੀ ਪਤਾ ਲੱਗ ਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਅਸੀਂ ਚੈੱਕ ਕੀਤੀ ਤੇ ਕੁਝ 15 ਕੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ। ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਿਆ ਕਿ 7 ਫੈਬਰੂਰੀ ਨੂੰ ਕੁੜੀ ਨੂੰ ਇੱਕ ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ। ਇੱਕ ਪਰਸਨ ਨੇ ਸਾਨੂੰ ਦੱਸਿਆ, 9:30 ਵਜੇ ਕੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ। ਤੇ ਜਦੋਂ ਉਹ ਪਰਸਨ ਦੀ ਮਤਲਬ ਉਹਦੀ ਭਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਕੀ ਹੋਈ, ਜੋ ਬੇਸਿਕਲੀ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ, ਗੁਲਾਬਗੜ੍ਹ ਦਾ, ਤੇ ਹਾਲ ਕੀ ਘੜੀ ਉਹ ਸੂਰਖ ਪੀਰ ਨਾਂ ਦੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਮੀਡੀਏਟਲੀ ਫਿਰ ਇਹਦੀ ਭਾਲ ਕੀਤੀ ਗਈ, ਇਹਨੂੰ ਫੜ ਵੀ ਲਿਆ ਗਿਆ ਸੀਗਾ। ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਜੋ ਜੋ ਇਨਸੀਡੈਂਟ ਸੀਗਾ, ਕਤਲ ਵਾਲਾ ਜੋ ਇਨਸੀਡੈਂਟ ਹੈ, ਇਹਨੂੰ ਕਬੂਲ ਦਿਆ ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਰਫ ਮਲਿਕਾ ਦਾ ਦੋਸਤ ਸੀਗਾ ਤੇ ਇਹ ਦੋਨੋਂ ਕੁਝ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਹ ਨਸ਼ਾ ਕਰਨ ਦਾ ਵੀ ਆਦੀ ਹੈਗਾ। ਤੇ 8 ਤੋਂ 9 ਕੀ ਜੋ ਦਰਮਿਆਨੀ ਰਾਤ ਸੀਗੀ ਜਾਂ 9 ਦੀ ਅਰਲੀ ਮਾਰਨਿੰਗ ਜਿਹਨੂੰ ਕਹਿ ਸਕਦੇ ਕਿ ਰਾਤ 8 ਤੋਂ ਬਾਅਦ ਐਂਡ ਸਵੇਰੇ I think 2-3 ਵਜੇ ਕੇ ਤਕਰੀਬਨ ਦਾ ਇਹ ਵਾਕਿਆ ਹੈ। ਇਹਨੇ ਸਪਨਾ ਨੂੰ ਪਹਿਲਾਂ ਇੱਕ ਧਾਰਨੁਮਾ ਚੀਜ਼ ਦੇ ਨਾਲ, ਇੱਕ ਕ੍ਰਿਚ ਟਾਈਪ ਕੀ ਚੀਜ਼ ਸੀਗੀ ਜਿਹਦੇ ਨਾਲ ਸਟੈਬ ਕਰਕੇ ਪਹਿਲਾਂ ਉਹਦਾ ਕਤਲ ਕੀਤਾ। ਉਦੋਂ ਬਾਅਦ ਫਿਰ ਬਾਡੀ ਨੂੰ ਡਿਸਪੋਜ਼ ਕਰਨ ਦੇ ਲਈ ਇਹਨੇ ਇੱਕ ਬੈਗ ਦੇ ਵਿੱਚ ਇਹਨੂੰ ਫਿੱਟ ਕਰਕੇ ਉਹ ਬਾਡੀ ਨੂੰ ਅੱਗ ਵੀ ਲਾਈ ਤੇ ਜਦੋਂ ਉਹ ਬੈਗ ਜਲ ਗਿਆ ਤੇ ਉਹ ਸਮੈਲ ਸ਼ਾਇਦ, ਕਿਉਂਕਿ ਸੰਘਣੀ ਆਬਾਦੀ ਹੋਣ ਕਰਕੇ ਇਹਨੂੰ ਡਰ ਲੱਗਿਆ ਕਿ ਸ਼ਾਇਦ ਸਮੈਲ ਹੋ ਜਾਏਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ, ਤੇ ਇਹਨੇ ਉਹ ਅੱਗ ਨੂੰ ਬੁਝਾ ਕੇ ਫਿਰ 2 ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖਾ। ਫਿਰ 11 ਤਰੀਕ, 10 11 ਕੀ ਜੋ ਦਰਮਿਆਨੀ ਰਾਤ ਸੀਗੀ, ਉਸ ਦਿਨ ਇਹਨੇ ਫਿਰ ਬੈਗ ਦੇ ਵਿੱਚ ਉਹ ਬਾਡੀ ਨੂੰ ਦੁਬਾਰਾ ਫਿੱਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ i20 ਨੂੰ ਲੈ ਕੇ ਫਿਰ ਇੱਥੇ ਇਹ ਬਾਡੀ ਨੂੰ ਸਿੱਟ ਕੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਸਿੰਪਥੀ ਗੇਨ ਕਰਨ ਦੇ ਲਈ ਤੇ ਪੁਲਿਸ ਨੂੰ ਆਗੇ, ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀਗਾ ਕਿ ਪੁਲਿਸ ਨੇ ਇਹਨੂੰ ਫੜ ਹੀ ਲੈਣਾ ਹੈ, ਟਰੇਸ ਕਰਕੇ ਇੱਥੇ ਤੱਕ ਪਹੁੰਚ ਜਾਏਗੀ। ਤੇ ਇਹਨੇ ਜੋ ਮਰਨ ਵਾਲੀ ਕੁੜੀ ਹੈਗੀ ਡਿਸੀਜ਼ਡ, ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਪਰ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਉਹ ਟੈਟੂ ਕਰਵਾਇਆ ਹੈਗਾ। ਤੇ ਜੋ ਪ੍ਰਿੰਸ ਹੈਗਾ, ਇਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਬਟ ਆ ਆਪਣੇ ਕਹਿਣ ਮੁਤਾਬਿਕ, ਆਪਣੇ ਕਨਫੈਸ਼ਨ ਦੇ ਮੁਤਾਬਿਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਕਹਿਣ ਮੁਤਾਬਿਕ ਹੀ ਇਹਨੇ ਨਸ਼ੇ ਦੀ ਹਾਲਤ ਦੇ ਵਿੱਚ ਕਤਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਹੀ ਇਹ ਜਾਣਦਾ ਸੀਗਾ।
ਮੈਮ, ਇਹਦੇ ਚ ਹੋਰ ਕੌਣ ਕੌਣ
ਕਤਲ ਦਾ ਮੇਨ ਕਾਰਨ ਕੀ ਹੈ ਜੀ?
ਆ ਸ਼ਾਇਦ ਦੋਨੋਂ ਦੋਸਤ ਸੀਗੇ ਤੇ ਇਹਨੇ ਕੁਛ ਇਹਦੀ ਪਰਸਨਲ ਗੱਲ ਹੋ ਸਕਦੀ ਕਿ ਜੋ ਇਹਨੇ ਹਜੇ ਸ਼ੇਅਰ ਨਹੀਂ ਕੀਤੀ ਹੈਗੀ, ਬਟ ਇਹ ਇੱਕ ਦੂਜੇ ਦੇ ਦੋਸਤ ਸੀਗੇ ਤੇ ਇੱਕ ਕ੍ਰਾਈਮ ਆਫ ਪੈਸ਼ਨ ਇਹਨੂੰ ਕਹਿ ਸਕਦੇ ਹਾਂ ਕਿ ਕੁਝ ਆਪਸ ਦੇ ਵਿੱਚ ਕੁਝ ਜਾਂ ਤਾਂ ਲੜਾਈ ਹੋਈ ਹੈ ਜਾਂ ਫਿਰ ਕੁਝ ਉਹਨੂੰ ਸ਼ੱਕ ਵਗੈਰਾ ਹੋ ਸਕਦਾ ਹੈ।
ਮੈਮ, ਕਿੰਨੇ ਚਿਰ ਤੋਂ ਇਕੱਠੇ ਰਹੇ?
ਇਹ ਇਕੱਠੇ ਹਜੇ ਨਹੀਂ ਰਹਿ ਰਹੇ ਸੀਗੇ, ਇਹ ਤੋਂ ਕਿਸੇ ਔਰ ਦੇ ਨਾਲ ਰਹਿ ਰਹੀ ਸੀਗੀ ਕੁੜੀ, ਬਟ ਇਹ ਦੋਸਤ ਸੀਗੀ ਕੁਝ ਮੰਥਸ ਤੋਂ ਇੱਕ ਦੂਜੇ ਨੂੰ
ਮੈਮ, ਇਹਦੇ
ਮੈਮ,
ਜਾਣਦੇ ਸੀ।
ਚ ਹੋਰ ਕੌਣ ਕੌਣ ਇਨਵੋਲਵ ਹੈ ਜੀ?
ਮੈਡਮ, ਜਿਵੇਂ ਤੁਸੀਂ ਦੱਸਿਆ ਕਿ ਉਹਨੇ ਲਾਸ਼ 2 ਦਿਨ।